ਜਿਨ੍ਹਾਂ ਪਿੰਡਾਂ ਵਿੱਚ ਪਾਣੀ ਜ਼ਹਿਰੀਲਾ ਹੋ ਗਿਆ, ਉਹਨਾਂ ਨੂੰ ਪੁੱਛ ਕੇ ਦੇਖੋ, ਕੈਂਸਰ ਹੋਇਆ ਪਿਆ। ਸੰਨ ਚੁਰਾਸੀ ਦੇ ਵਿੱਚ ਮਹਾਰਾਜ ਬਚਨ ਕਰਿਆ ਕਰਦੇ ਸੀ, ਸੰਨ ਚੁਰਾਸੀ ਪਚਾਸੀ 'ਚ ਉਦੋਂ ਲੋਕ ਮਖੌਲ ਕਰਦੇ ਸੀ ਵੀ ਲੈ ਇੱਦਾਂ ਕਿੱਥੇ ਹੋ ਜਾਣਾ। ਮਹਾਰਾਜ ਕਹਿੰਦੇ ਕੋਈ ਸਮਾਂ ਆਏਗਾ, ਅਸੀਂ ਨਹੀਂ ਦੇਖਣਾ। ਮਹਾਰਾਜ ਸਾਨੂੰ ਕਹਿੰਦੇ, ਕਹਿੰਦੇ ਤੁਸੀਂ ਦੇਖੋਗੇ ਸਮਾਂ ਉਹ, ਕਹਿੰਦੇ ਪੰਜਾਬ ਦਾ ਪਾਣੀ ਜ਼ਹਿਰੀਲਾ ਹੋ ਜਾਣਾ। ਉਦੋਂ ਮਹਾਰਾਜ ਕਹਿੰਦੇ ਹੁੰਦੇ ਸੀ। ਅੱਜ ਜਥੇਦਾਰ ਅਮਰਜੀਤ ਸਿੰਘ ਬੈਠੇ ਵਿੱਚ ਲੁਧਿਆਣੇ ਤੋਂ, ਜਿਹੜੇ ਕਹਿੰਦੇ ਨਾ ਵੀ ਸੰਤ ਮਹਾਤਮਾ ਇਹ ਧੁਰ ਤੋਂ ਭੇਜੇ ਹੁੰਦੇ ਸਾਧ ਸੰਗਤ, ਵੱਡੇ ਮਹਾਰਾਜ ਗੁਰੂ ਨਾਨਕ ਸਰੂਪ। ਅੱਜ ਜਥੇਦਾਰ ਅਮਰਜੀਤ ਸਿੰਘ ਬੈਠੇ, ਇਹ ਲੁਧਿਆਣੇ ਅਫਸਰ ਲੱਗੇ ਹੋਏ ਸੀ। ਇਹਨਾਂ ਨੂੰ ਮਹਾਰਾਜ ਨੇ ਕਿਹਾ ਸੀ, ਕਹਿੰਦੇ ਵੀ ਇਹਨਾਂ ਦੀ ਸੀਟ ਤੇ ਮਹਾਰਾਜ ਬੈਠੇ ਜਾ ਕੇ। ਉਦੋਂ ਇੰਨੇ ਸਾਧਨ ਨਹੀਂ ਸੀ ਹੁੰਦੇ, ਬੱਸਾਂ 'ਚ ਜਾਂਦੇ ਹੁੰਦੇ ਸੀ। ਅਸੀਂ ਵੀ ਬਾਜੇ ਤਬਲੇ ਚੱਕਣੇ ਬੱਸਾਂ ਦੇ ਵਿੱਚ, ਦੋ ਘੰਟੇ ਬੱਸ 'ਚ ਖੜ੍ਹ ਕੇ ਜਾ ਰਹੇ ਹਾਂ, ਜਾ ਕੇ ਕੀਰਤਨ ਕਰਨਾ ਫਿਰ ਬੱਸ ਰਾਹੀਂ, ਕਿਉਂ ਗੱਡੀ ਦਾ ਪ੍ਰਬੰਧ ਨਹੀਂ ਸੀ ਹੁੰਦਾ, ਜਾਂ ਟਾਂਗੇ ਚੱਲਦੇ ਸੀ ਜਾਂ ਬੱਸਾਂ। ਮਹਾਰਾਜ ਇਹਨਾਂ ਦੇ ਦਫ਼ਤਰ ਗਏ, ਪੀ ਡਬਲਿਊ ਡੀ ਦਾ ਦਫ਼ਤਰ ਸੀ। ਆ ਤੁਹਾਡੇ ਵਿੱਚ ਹੀ ਬੈਠੇ ਨੇ ਜਥੇਦਾਰ ਅਮਰਜੀਤ ਸਿੰਘ ਲੁਧਿਆਣੇ ਤੋਂ, ਕੋਈ ਇਹਨਾਂ ਦੇ ਸਾਹਮਣੇ ਮੈਂ ਗੱਲ ਕਰ ਰਿਹਾ, ਕੋਈ ਵੱਖਰੀ ਗੱਲ ਨਹੀਂ, ਸਾਹਮਣੇ ਬੈਠੇ ਨੇ। ਇਹਨਾਂ ਦੀ ਕੁਰਸੀ ਤੇ ਮਹਾਰਾਜ ਬੈਠ ਗਏ, ਇਹਨਾਂ ਨੂੰ ਬਚਨ ਕੀਤਾ, ਕਹਿੰਦੇ ਅਮਰਜੀਤ ਸਿੰਘ ਤੂੰ ਸਾਡਾ ਜਥੇਦਾਰ ਹੈ, ਤੈਨੂੰ ਵਰ ਦਿੰਨੇ ਆ, ਆਹ ਜਿਹੜੀ ਕੁਰਸੀ ਤੇ ਬੈਠਿਆ ਨਾ ਤੈਨੂੰ ਇੱਥੋਂ ਹਿਲਾ ਨਹੀਂ ਸਕਦਾ ਕੋਈ। ਗੱਜ ਕੇ ਆਖੋ ਸਤਨਾਮ
ਸਤਨਾਮ ਸ਼੍ਰੀ ਵਾਹਿਗੁਰੂ।
ਜਿਹੜੇ ਕਹਿੰਦੇ ਨਾ ਵੀ ਸੰਤ ਤਾਂ ਐਵੇਂ ਜੀ, ਬਚਨ ਕੀ ਹੁੰਦੇ ਨੇ, ਜਿਹੜੇ ਸੰਤ ਕਮੈਂਟਾਂ ਦੇ ਵਿੱਚ ਗਾਲਾਂ ਕੱਢਦੇ ਉਹ ਸੁਣ ਲੈਣ ਵੀ ਇਹ ਤਾਂ ਜੀ ਐਵੇਂ ਕਰੀ ਜਾਂਦੇ ਆ। ਸਾਹਮਣੇ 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 ਬੈਠੇ ਨੇ। ਨਹੀਂ ਤਾਂ ਕਿਸੇ ਦੀ ਨੌਕਰੀ ਇੱਕ ਜਗ੍ਹਾ ਹੋਵੇ, ਪਤਾ ਨਹੀਂ ਕਿੰਨੀ ਵਾਰੀ ਬਦਲੀ ਹੋ ਜਾਂਦੀ ਹੈ। ਆ ਸਾਹਮਣੇ ਬੈਠੇ ਮਹਾਰਾਜ ਨੇ ਕਿਹਾ, ਕਹਿੰਦੇ ਇੱਥੋਂ ਤੈਨੂੰ ਕੋਈ ਬਦਲ ਨਹੀਂ ਸਕਦਾ, ਕਿਸੇ ਦੀ ਤਾਕਤ ਨਹੀਂ, ਅਸੀਂ ਤੈਨੂੰ ਵਰ ਦੇ ਕੇ ਚੱਲੇ ਹਾਂ, ਇੱਥੇ ਹੀ ਬੈਠੇਗਾ। ਇਹਨਾਂ ਨੇ ਵੀ ਕਿਹਾ, ਕਹਿੰਦੇ ਮਹਾਰਾਜ ਜੇ ਮੈਂ ਇੱਥੇ ਹੀ ਰਿਹਾ ਨਾ ਲੁਧਿਆਣੇ ਤਾਂ ਮੈਂ ਸਤਸੰਗ ਕਰ ਸਕਦਾ ਆ ਕੇ ਆਪ ਜੀ ਕੋਲ, ਮੈਂ ਆਪ ਜੀ ਦੇ ਦਰਸ਼ਨ ਕਰ ਸਕਦਾ, ਮੈਂ ਗੁਰਪੁਰਬ ਨੂੰ ਇੱਥੇ ਆ ਕੇ ਸੇਵਾ ਕਰ ਸਕਦਾ, ਮੈਂ ਆਪ ਜੀ ਦੇ ਦਰਸ਼ਨ ਕਰ ਸਕਦਾ। ਮਹਾਰਾਜ ਕਹਿੰਦੇ ਕੋਈ ਗੱਲ ਨਹੀਂ, ਜੇ ਤੇਰੇ ਮਨ ਦੀ ਭਾਵਨਾ ਇੱਥੇ ਹੀ ਰਹੇਗਾ। ਜਦੋਂ ਦੋ ਕੁ ਸਾਲ ਰਹਿ ਗਏ ਨਾ ਰਿਟਾਇਰ ਨੂੰ, ਰਿਟਾਇਰਮੈਂਟ ਨੂੰ ਦੋ ਸਾਲ, ਚਿੱਠੀ ਆ ਗਈ।
ਚਿੱਠੀ ਕਾਹਦੀ ਆਈ ਇਹਨਾਂ ਨੂੰ ਵੀ ਤੁਹਾਨੂੰ ਬਦਲ ਕੇ ਕਿਤੇ ਹੋਰ ਲਾਉਣਾ। ਮਹਾਰਾਜ ਨੇ ਬਚਨ ਕੀਤੇ ਵੀ ਤੂੰ ਇੱਥੇ ਹੀ ਰਹੇਗਾ, ਤੇ ਚਿੱਠੀ ਆ ਗਈ ਤੂੰ ਕਿਤੇ ਹੋਰ ਜਾਣਾ। ਇਹ ਕਹਿੰਦੇ ਵੀ ਮਹਾਰਾਜ ਹੁਣ ਤਾਂ ਚਿੱਠੀ ਆ ਗਈ ਵੀ ਕਿਤੇ ਹੋਰ ਪੋਸਟਿੰਗ ਹੋਰ ਕਿਤੇ ਹੋਣੀ ਹੈ। ਮੈਂ ਤੁਹਾਨੂੰ ਭਰੋਸਾ ਵੀ ਸਾਧ ਬਚਨ ਅਟਲਾਦਾ, ਸਾਧੂ ਬੋਲੇ ਸਹਿ ਸੁਭਾ, ਸਾਧ ਕਾ ਬੋਲਿਆ ਬਿਰਥਾ ਨਾ ਜਾਏ।
ਬਿਰਥਾ ਨਾ ਜਾਏ।
ਗੁਰਬਾਣੀ 'ਚ ਲਿਖਿਆ ਵੀ ਚੰਦਰਮਾ ਨਾਸ਼ ਹੋ ਸਕਦਾ, ਸਾਧੂ ਦਾ ਬੋਲ ਨਹੀਂ ਟਲ ਸਕਦਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਮਹਾਰਾਜ ਕਹਿੰਦੇ ਫਿਕਰ ਨਾ ਕਰ, ਜਦ ਤੈਨੂੰ ਕਿਹਾ ਵੀ ਇੱਥੇ ਹੀ ਤੂੰ ਇੱਥੇ ਹੀ ਰਹੇਗਾ, ਤੈਨੂੰ ਕੋਈ ਬਦਲ ਨਹੀਂ ਸਕਦਾ। ਕਹਿੰਦੇ ਮਹਾਰਾਜ ਚਿੱਠੀ ਤਾਂ ਮੇਰੇ ਹੱਥ 'ਚ ਹੈ ਤੇ ਹੁਣ ਮੈਨੂੰ ਜਾ ਕੇ ਜੁਆਇਨਿੰਗ ਕਰਨੀ ਪੈਣੀ ਹੈ। ਅਫਸਰ ਨੇ ਕਿਹਾ, ਕਹਿੰਦਾ ਤੂੰ ਗਿਆ ਕਿਉਂ ਨਹੀਂ, ਅੱਜ ਤੈਨੂੰ ਡਿਊਟੀ ਕਰਨੀ ਸੀ। ਚਿੱਠੀ ਇਹਨਾਂ ਦੇ ਹੱਥ 'ਚ ਹੈ ਤੇ ਮਹਾਰਾਜ ਨੂੰ ਫੋਨ ਕਰਕੇ ਕਹਿ ਰਹੇ। ਮਹਾਰਾਜ ਕਹਿੰਦੇ ਇੱਥੇ ਹੀ ਬਹਿ ਜਾ, ਤੈਨੂੰ ਕਦੇ ਜਾਣ ਦੀ ਲੋੜ ਨਹੀਂ। ਕਹਿੰਦੇ ਮਹਾਰਾਜ ਚਿੱਠੀ ਮੇਰੇ ਹੱਥ 'ਚ ਹੈ, ਜਾ ਕੇ ਮੈਂ ਜੁਆਇਨਿੰਗ ਕਰਨੀ ਹੈ, ਨੌਕਰੀ ਵੀ ਜਾ ਸਕਦੀ ਹੈ। ਮਹਾਰਾਜ ਕਹਿੰਦੇ ਕਈ ਐਸੇ ਕੌਤਕ ਨੇ ਨਾ ਜਿਹੜੇ ਆਪਣੇ ਦਿਮਾਗ ਤੋਂ ਪਰਾਂ ਦੀ ਗੱਲ ਹੈ, ਅੱਧੇ ਤਾਂ ਤੁਹਾਨੂੰ ਅਸੀਂ ਸੁਣਾਉਂਦੇ ਨਹੀਂ, ਤੁਹਾਡੇ ਸਮਝ ਹੀ ਨਹੀਂ ਆਉਣੇ ਕੌਤਕ। ਉਹ ਜਿਹੜਾ ਬੰਦਾ ਦਿਮਾਗ ਨਾਲ ਸੋਚਦਾ ਉਹਨੂੰ ਕੌਤਕ ਨਹੀਂ ਸਮਝ ਆ ਸਕਦੇ ਪਰਮੇਸ਼ਰ ਦੇ, ਜਦ ਤੱਕ ਤੁਸੀਂ ਦਿਲ ਨਾਲ ਨਹੀਂ ਸੋਚਦੇ। ਸਾਧ ਸੰਗਤ ਫਿਰ ਮਹਾਰਾਜ ਨੇ ਕਿਹਾ, ਕਹਿੰਦੇ ਕੋਈ ਗੱਲ ਨਹੀਂ, ਤੈਨੂੰ ਬਚਨ ਦਿੱਤਾ ਹੋਇਆ, ਚਿੱਠੀ ਆਪਣੇ ਆਪ ਹੀ ਟਾਈਪ ਹੋਈ ਹੈ, ਆ ਸਾਹਮਣੇ ਬੈਠੇ, ਤੇ ਚਿੱਠੀ ਟਾਈਪ ਹੋ ਕੇ ਉੱਥੇ ਪਹੁੰਚ ਗਈ ਅਫਸਰ ਦੇ ਕੋਲ ਵੀ ਅਮਰਜੀਤ ਸਿੰਘ ਇੱਥੇ ਹੀ ਰਹਿਣਗੇ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਇੱਕ ਤਾਂ ਗੱਲ ਹੁੰਦੀ ਹੈ ਨਾ ਵੀ ਕਿਸੇ ਦੀ ਪਿੱਠ ਪਿੱਛੇ ਸੁਣਾਣੀ, ਸਾਹਮਣੇ ਬੈਠ ਕੇ ਮੈਂ ਗੱਲ ਸੁਣਾ ਰਿਹਾ, ਪੁੱਛ ਲਿਓ ਬਾਅਦ ਵਿੱਚ ਵੀ ਵੀ ਆਹ ਗੱਲ ਹੋਈ ਕਿ ਨਹੀਂ ਹੋਈ। ਫਿਰ ਇੱਕ ਹੋਰ ਗੱਲ ਮਹਾਰਾਜ ਨੇ ਕੌਤਕ ਕੀਤਾ, ਜਿੱਦਣ ਇਹਨਾਂ ਦੀ ਰਿਟਾਇਰਮੈਂਟ ਹੋਈ ਹੈ ਜਥੇਦਾਰ ਅਮਰਜੀਤ ਸਿੰਘ ਲੁਧਿਆਣੇ ਤੋਂ, ਇਹ ਦੇਸ਼ਾਂ ਵਿਦੇਸ਼ਾਂ ਤੱਕ ਜਾਣੀ ਹੈ ਜਿਹੜੀ ਮੈਂ ਗੱਲ ਕਰ ਰਿਹਾ, ਇਹਨਾਂ ਦੇ ਅਫਸਰ ਵੀ ਸੁਣਨਗੇ। ਜਿੱਦਣ ਇਹਨਾਂ ਦੀ ਰਿਟਾਇਰਮੈਂਟ ਹੋਈ ਹੈ ਨਾ, ਜਿਹੜੀ ਕੁਰਸੀ ਤੇ ਬਹਿੰਦੇ ਸੀ ਉਹ ਮਹਾਰਾਜ ਨੇ ਮਹਿਕਮਾ ਹੀ ਖਤਮ ਕਰਤਾ। ਗੱਜ ਕੇ ਆਖੋ ਸਤਨਾਮ।
ਸਤਨਾਮ ਸ਼੍ਰੀ ਵਾਹਿਗੁਰੂ।
ਮਹਾਰਾਜ ਨੇ ਕਿਹਾ ਸੀ ਇਹ ਕੁਰਸੀ ਤੋਂ ਤੇਥੋਂ ਬਿਨਾਂ ਕੋਈ ਦੂਜਾ ਨਹੀਂ ਬੈਠ ਸਕਦਾ। ਇਹਨਾਂ ਦੀ ਪੋਸਟ ਹੀ ਖਤਮ ਕਰਤੀ ਮਹਾਰਾਜ ਨੇ। ਇਹਨੂੰ ਕਹਿੰਦੇ ਆ ਬਚਨ, ਸਾਧ ਬਚਨ ਅਟਲਾਦਾ, ਸਾਧੂ ਬੋਲੇ ਸਹਿ ਸੁਭਾ, ਸਾਧ ਕਾ ਬੋਲਿਆ ਬਿਰਥਾ ਨਾ ਜਾਏ।
ਬਿਰਥਾ ਨਾ ਜਾਏ।
ਬੜੇ ਕੌਤਕ ਨੇ, ਬਹੁਤ ਨਿੱਤ ਕੌਤਕ ਹੁੰਦੇ ਰੋਜ਼।
ਰੋਜ਼ ਕੌਤਕ ਹੁੰਦੇ, ਰੋਜ਼। ਅੱਧੇ ਕੌਤਕ ਤਾਂ ਨਹੀਂ ਸੁਣਾਉਂਦੇ, ਫਿਰ ਨਿੰਦਿਆ ਸ਼ੁਰੂ ਹੋ ਜਾਂਦੀ ਹੈ, ਇਹ ਕਿੱਦਾਂ ਹੋ ਜਾਏਗਾ, ਇਹ ਕਿੱਦਾਂ ਹੋ ਜਾਏਗਾ। ਜਿੱਦਣ ਬਾਣੀ ਪੜ੍ਹੋਗੇ ਨਾ, ਨਾਮ ਜਪੋਗੇ, ਕਿੰਤੂ ਪਰੰਤੂ ਖਤਮ ਹੋ ਜਾਣਾ। ਜਦੋਂ ਤੱਕ ਬੰਦਾ ਨਾਮ ਨਹੀਂ ਜਪਦਾ, ਉਦੋਂ ਤੱਕ ਸੋਝੀ ਨਹੀਂ ਆ ਸਕਦੀ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਈ ਕੀਰਤੀਆ, ਤੇਰਾ ਪਿਤਾ ਸੋਭਾ ਸਿੰਘ ਬੜਾ ਕੌੜਾ ਬੋਲਦਾ ਸੀ। ਜਿਹੜਾ ਭਾਈ ਧੰਨਾ ਸੀ ਉਹ ਨਾਮ ਜਪਣ ਵਾਲੀ ਰੂਹ, ਮੁੱਖ ਉਹਦਾ ਮਿੱਟੀ ਨਾਲ ਭਰਿਆ ਪਿਆ। ਜ਼ਿਮੀਂਦਾਰ ਸੀ, ਦੋ ਤਿੰਨ ਵਾਰੀ ਉਹਨੇ ਅੱਗੇ ਹੋ ਕੇ ਦੇਗ ਮੰਗੀ। ਲੱਖ ਰੁਪਏ ਵਾਲੀ ਜਗ੍ਹਾ ਪੰਜ ਲੱਖ ਦੀ ਦੱਸਣਗੇ। ਉਹੀ ਕਲੰਦਰ ਨਾਲ ਹੋਇਆ। ਰਿੱਛ ਦੀ ਕੀਮਤ ਦਸ ਵੀਹ ਰੁਪਏ ਉਦੋਂ ਬਹੁਤ ਹੁੰਦੀ ਸੀ। ਕਹਿੰਦਾ ਜੀ ਸੌ ਰੁਪਏ ਦਾ ਰਿੱਛ ਹੈ। ਮਹਾਰਾਜ ਕਹਿੰਦੇ ਚੱਲ ਕੋਈ ਗੱਲ ਨਹੀਂ, ਉਧਾਰ ਤਾਂ ਇਹਦਾ ਕਰਨਾ, ਇਹਨੂੰ ਸੌ ਰੁਪਇਆ ਦੇ ਦਿਓ। ਉਹਨੇ ਦੇਖਿਆ ਵੀ ਮਹਾਰਾਜ ਕੋਲ ਤਾਂ ਪੈਸੇ ਹੈ ਨਹੀਂ। ਕਹਿੰਦਾ ਜੀ ਮੈਂ ਦੋ ਸੌ ਰੁਪਏ ਤੋਂ ਘੱਟ ਨਹੀਂ ਦੇਣਾ। ਹੋਰ ਲਾਲਚ ਵੱਧ ਗਿਆ। ਮਹਾਰਾਜ ਕਹਿੰਦੇ ਫਿਰ, ਫਿਰ ਸਿੰਘ ਰੱਖੇ ਹੁੰਦੇ ਆ ਨਾ, ਫਿਰ ਜਦੋਂ ਬੰਦਾ ਨਾ ਮੰਨੇ, ਦਸ ਰੁਪਏ ਵਾਲੀ ਚੀਜ਼ ਦੇ ਸੌ ਰੁਪਇਆ ਦਿੰਦੇ ਪਏ, ਫਿਰ ਵੀ ਨਹੀਂ ਮੰਨ ਰਿਹਾ। ਫਿਰ ਸਿੰਘਾਂ ਨੂੰ ਕਿਹਾ, ਕਹਿੰਦੇ ਵੀ ਆਪਣੇ ਤਰੀਕੇ ਨਾਲ ਲੈ ਲਓ। ਉਹ ਕਹਿੰਦੇ ਵੀ ਆਹ ਪਏ ਆ ਸੌ ਰੁਪਇਆ, ਹੁਣ ਤੂੰ ਦੱਸ ਰਿੱਛ ਕਿਹੜੇ ਤਰੀਕੇ ਨਾਲ ਦੇਣਾ, ਦੂਜਾ ਤਰੀਕਾ ਵੀ ਸਾਡੇ ਕੋਲ ਹੈਗਾ। ਕਹਿੰਦਾ ਜੀ ਕੋਈ ਨਹੀਂ, ਸੌ ਰੁਪਇਆ ਦੇ ਦਿਓ, ਆਹੀ ਠੀਕ ਹੈ। ਸੌ ਰੁਪਇਆ ਦਿੱਤਾ, ਰਿੱਛ ਲਿਆ। ਫਿਰ ਮਹਾਰਾਜ ਨੇ ਕੜਾਹ ਪ੍ਰਸ਼ਾਦ, ਮਹਾਰਾਜ ਕਹਿੰਦੇ ਹੁੰਦੇ ਸੀ ਕੋਈ ਵੀ ਕਾਰਜ ਜਿਹੜਾ ਨਹੀਂ ਹੁੰਦਾ, ਕੜਾਹ ਪ੍ਰਸ਼ਾਦ ਦੀ ਦੇਗ ਕਰਕੇ ਗੁਰੂ ਨਾਨਕ ਸਾਹਿਬ ਅੱਗੇ ਅਰਦਾਸ ਕਰੋ, ਕੋਈ ਕਾਰਜ ਨਹੀਂ ਖੜ ਸਕਦਾ। ਗੱਜ ਕੇ ਆਖੋ ਸਤਨਾਮ।
ਸਤਿਨਾਮ ਸ਼੍ਰੀ ਵਾਹਿਗੁਰੂ।
ਗੁਰ ਪੂਰੈ ਕਿਰਪਾ ਧਾਰੀ, ਪ੍ਰਭ ਪੂਰੀ ਲੋਚ ਹਮਾਰੀ। ਕਰ ਇਸ਼ਨਾਨ ਗ੍ਰਹਿ ਆਏ, ਆਨੰਦ ਮੰਗਲ ਸੁਖ ਪਾਏ। ਬਿਗਨ ਬਨਾਸਨ ਸਭ ਦੁਖ ਨਾਸਨ, ਸਤਿਗੁਰ ਨਾਮ ਦ੍ਰਿੜਾਇਆ। ਖੋਏ ਪਾਪ ਭਏ ਸਭ ਪਾਵਨ, ਜਨ ਨਾਨਕ ਸੁਖ ਕਰ ਆਇਆ।
ਆਇਆ।
ਦੇਗ ਬਣਾ ਕੇ ਮਹਾਰਾਜ ਨੇ ਭੋਗ ਲਾਇਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ, ਗੁਰੂ ਗੋ- ਕਈ ਨਾ ਦਰਸ਼ਨ ਮੰਗਦੇ, ਸਾਨੂੰ ਮਹਾਰਾਜ ਦੇ ਦਰਸ਼ਨ ਕਰਾ ਦਿਓ ਜੀ। ਦਰਸ਼ਨ ਨਾ ਮੰਗਿਆ ਕਰੋ ਮਹਾਰਾਜ ਦੇ, ਮਹਾਰਾਜ ਨੂੰ ਪਿਆਰ ਕਰੋ, ਉਹਦਾ ਨਾਮ ਜਪੋ। ਉਹਨਾਂ ਨੂੰ ਪਤਾ ਵੀ ਤੁਹਾਨੂੰ ਦਰਸ਼ਨ ਕਰ ਦੇਣੇ ਨੇ।
ਜਦੋਂ ਤੁਹਾਡੇ ਨਾਲ ਪਿਆਰ ਬਣ ਗਿਆ ਮਹਾਰਾਜ ਦਾ, ਤੁਸੀਂ ਲਾਇਕ ਹੋ ਗਏ ਦਰਸ਼ਨਾਂ ਦੇ, ਉਹਨਾਂ ਨੇ ਦਰਸ਼ਨ ਤੁਹਾਨੂੰ ਆਪੇ ਦੇ ਦੇਣੇ, ਮੰਗਣ ਦੀ ਲੋੜ ਨਹੀਂ ਪੈਣੀ। ਲਾਈਟ ਆਪਣੇ ਵਿੱਚ ਹੈ ਨਹੀਂ, ਨਾਮ ਆਪਾਂ ਜਪਦੇ ਕੋਈ ਨਹੀਂ, ਪੰਦਰਾਂ ਮਿੰਟ ਚੌਂਕੜਾ ਨਹੀਂ ਹੈ। ਦਰਸ਼ਨ ਕਿਹਦੇ ਮੰਗ ਰਹੇ ਆ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ, ਗੁਰੂ ਨਾਨਕ ਸਾਹਿਬ ਦੇ, ਜਿਨ੍ਹਾਂ ਦਾ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਹੈ। ਨਮੋ ਸੂਰਜ ਸੂਰਜੇ, ਨਮੋ ਚੰਦਰ ਚੰਦਰੇ। ਸੂਰਜ ਵੀ ਮਹਾਰਾਜ ਤੋਂ ਰੋਸ਼ਨੀ ਲੈਂਦਾ ਤੇ ਕਰੋੜਾਂ ਸੂਰਜਾਂ ਦਾ ਪ੍ਰਕਾਸ਼ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਪਾਂ ਜੇ ਇੰਨੇ ਲਾਇਕ ਨਹੀਂ ਹੋਏ ਵੀ ਆਪਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸ਼ਨ ਕਰ ਲਾਂਗੇ। ਜਿਹੜਾ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜੋੜਾ ਨਾ, ਉਹਦੇ ਦਰਸ਼ਨ ਨਹੀਂ ਆਪਾਂ ਕਰ ਸਕਦੇ, ਇੰਨੀ ਚਮਕ ਹੈ, ਝਾਲ ਨਹੀਂ ਚੱਲੀ ਜਾਣੀ।